ਨਮਸਕਾਰ ਜੀ, welcome Samana Today news. ਨਵੀਂ ਲਲੋਛੀ ਅਤੇ ਲਲੋਛੀ ਪਿੰਡ ਦੇ ਨਵੀਂ ਚੁਣੀ ਗਈ ਪੰਚਾਇਤ ਸਰਪੰਚ ਦੋਹਾਂ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਪਿੰਡ ਦੇ ਵਿਕਾਸ ਲਈ ਦੋਨਾਂ ਸਰਪੰਚ ਅਤੇ ਪੰਚਾਇਤ ਨੇ ਕਿਹਾ, ਪੰਚਾਇਤ ਮੈਂਬਰਾਂ ਨੂੰ ਨਾਲ ਲੈ ਕੇ ਪਿੰਡ ਦੇ ਵਾਸੀਆਂ ਦਾ ਸਹਿਯੋਗ ਨਾਲ ਪਿੰਡ ਦਾ ਸੰਪੂਰਨ ਵਿਕਾਸ ਕਰਾਂਗੇ। ਇਸ ਸਮਾਗਮ ਦੇ ਵਿੱਚ ਆਮ ਪਾਰਟੀ ਦੇ ਹਲਕਾ ਇੰਚਾਰਜ ਬਲਕਾਰ ਸਿੰਘ ਗੱਜੂ ਮਾਜਰਾ, ਸਾਬਕਾ ਵਿਧਾਇਕ ਰਜਿੰਦਰ ਸਿੰਘ ਨੇ ਵੀ ਸ਼ਿਰਕਤ ਕੀਤੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ऊ, बाबे का नाम लेके। जय हो, जय हो, जय हो, जय हो। ਇੱਧਰ ਦੇਖੋ ਜੀ ਬਲਕਾਰ ਜੀ, ਸਾਹਮਣੇ। ਸਤਿ ਸ੍ਰੀ ਅਕਾਲ ਜੀ। ਥੋੜਾ ਇੱਧਰ ਆਓ। ਠੀਕ ਹੈ, ਇੱਧਰ। ਸਤਿ ਸ੍ਰੀ ਅਕਾਲ ਜੀ। ਇੱਧਰ, ਇੱਧਰ, ਹਾਂ, ਆਰਾਮ ਨਾਲ, ਕਾਹਲੀ ਨਾ ਕਰ। ਨਾਮ ਆਪ ਜੀ ਦਾ?
ਨਰਵਿੰਦਰ ਕੌਰ।
ਹਾਂ, ਕਿਹੜੇ ਪਿੰਡ ਦੇ ਸਰਪੰਚ ਚੁਣੇ ਗਏ ਹੋ?
ਨਵੀਂ ਲਲੋਛੀ ਦੇ।
ਕਿਸ ਤਰ੍ਹਾਂ ਦੇ ਕੰਮ ਕਰੋਗੇ ਪੰਚਾਇਤ ਦੇ ਤੁਸੀਂ?
ਸਾਰੇ ਕੰਮ ਕਰਾਂਗੇ ਜੀ।
ਕੀ ਕੀ ਕੰਮ ਹੋਣ ਵਾਲੇ ਹੈ?
ਬਹੁਤ ਪਏ ਆ ਕੰਮ ਤਾਂ ਹੋਣ ਵਾਲੇ।
ਦੱਸੋ।
ਪੈਲਸ ਦਾ, ਸਕੂਲਾਂ ਦੇ, ਬਹੁਤ ਡਿਸਪੈਂਸਰੀ। ਹਾਂਜੀ।
ਮੈਂਬਰਾਂ ਦਾ ਸਹਿਯੋਗ ਰੱਖੋਗੇ ਨਾ?
ਹਾਂਜੀ।
ਨਾਲ ਸੰਬੰਧ ਰੱਖਦੇ ਹਾਂ ਜੀ, ਪਰ ਅੱਜ ਅਸੀਂ ਪਿੰਡ ਦੇ ਸਰਪੰਚ ਹਾਂ ਜੀ। ਸਾਰੀਆਂ ਪਾਰਟੀਆਂ ਨੂੰ ਭੁੱਲ ਕੇ ਜੀ ਸਭ ਤੋਂ ਵੱਧ ਸਰਕਾਰ ਦਾ ਸਹਿਯੋਗ ਲਵਾਂਗੇ ਜੀ। ਸਾਡੇ ਐਮਐਲਏ ਸਾਹਿਬ ਚੇਤਨ ਸਿੰਘ ਜੋੜਾ ਮਾਜਰਾ ਜੀ, ਉਹਨਾਂ ਅੱਗੇ ਬੇਨਤੀ ਕਰਾਂਗੇ ਵੀ ਸਾਡੇ ਪਿੰਡ ਜਿਹੜੇ ਕੰਮ ਹੋਣ ਵਾਲੇ ਆ, ਉਹ ਪੂਰੇ ਕਰਵਾਏ ਜਾਣ ਜੀ। ਤੇ ਦੂਜੀ ਗੱਲ ਆ ਵੀ ਹਾਂ, ਉਹਨਾਂ ਦੇ ਨਾਲ ਰਲ ਕੇ ਚੱਲਾਂਗੇ ਜੀ ਅਸੀਂ। ਉਹਨਾਂ ਦਾ ਸਹਿਯੋਗ ਲੈ ਕੇ ਹੀ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੋਣ ਵਾਲੇ ਆ ਜੀ, ਉਹਨਾਂ ਦੇ ਨਾਲ ਹੀ ਚੱਲਾਂਗੇ, ਉਹਨਾਂ ਦੇ ਨਾਲ ਮਿਲ ਕੇ ਕੰਮ ਕਰਾਂਗੇ ਜੀ।
ਸਤਨਾਮ ਕੌਰ ਜੀ।
ਹਾਂ, ਕਿਹੜੇ ਪੰਚਾਇਤ ਦੇ ਸਰਪੰਚ ਬਣੇ ਹੋ ਤੁਸੀਂ?
ਅਸੀਂ ਪਿੰਡ ਲਲੋਛੀ ਤੋਂ।
ਹਾਂ।
ਹਾਂਜੀ।
ਕੀ ਮਨ ਦੇ ਵਿੱਚ ਹੈ, ਕਿਸ ਤਰ੍ਹਾਂ ਕੰਮ ਕਰੋਗੇ ਤੁਸੀਂ ਪਿੰਡ ਦੇ?
ਮੈਂ ਸਾਰੇ ਬੀਬੀਆਂ ਦੀਆਂ ਗੱਲਾਂ ਬਾਤਾਂ ਸੁਣ ਕੇ ਇਹਨਾਂ ਦੀ ਸਾਰੀ ਸਮੱਸਿਆ ਦਾ ਹੱਲ ਕਰੂੰਗੀ ਜੀ। ਹਾਂਜੀ, ਇਸ ਪਿੰਡ ਸਾਡੇ ਜਿਵੇਂ ਗਲੀਆਂ ਦੇ ਨਾਲੀਆਂ ਕਹਿੰਦੇ ਨੇ, ਪੈਨਸ਼ਨਾਂ ਦਾ ਕੰਮ, ਗਾਡਰ ਵਾਲਿਆਂ ਦੇ ਪੈਸਿਆਂ ਦੇ ਕਹਿੰਦੇ ਨੇਗੇ ਜੀ।
ਕੀ ਕੀ ਕੰਮ ਹੋਣ ਵਾਲੇ ਆ ਤੁਹਾਡੇ?
ਉਸ ਸਮੱਸਿਆ ਨੂੰ ਲੈ ਕੇ ਆਪਾਂ ਜ਼ਰੂਰ ਉਹ ਮੀਟਿੰਗ ਕਰਾਂਗੇ, ਮਿਲਾਂਗੇ ਜੀ ਸਭ ਨੂੰ, ਸਾਰੇ ਪਿੰਡ ਦੇ ਕੰਮ ਹੋਣਗੇ ਜੀ। ਹਾਂਜੀ, ਇਸ
ਤੁਹਾਡੇ ਨਾਲ ਪੰ- ਪੰਚਾਇਤ ਦੇ ਮੈਂਬਰ ਚੁਣੇ ਗਏ, ਉਹਨਾਂ ਦਾ ਤੁਸੀਂ ਕੀ ਕਹੋਗੇ, ਉਹਨਾਂ ਦਾ ਸਹਿਯੋਗ?
ਉਹਨਾਂ ਦਾ ਜੀ ਮੈਂ ਨਾਲ ਜੋੜ ਕੇ ਉਹਨਾਂ ਨਾਲ ਪਿੰਡ ਦੇ ਕੰਮ ਕਰਾਂਗੀ। ਮੇਰੇ ਮੈਂਬਰ ਮੇਰੇ ਨਾਲ ਸਾਥ ਦੇਣਗੇ ਜੀ।
ਮੈਂ ਉਹਨਾਂ ਦਾ ਸਾਥ ਦਊਂਗੀ। ਪਿੰਡ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਮੈਂ ਇਹਨਾਂ ਵੱਲੋਂ ਸਰਪੰਚ ਚੁਣੀ ਗਈ ਹਾਂ ਜੀ। ਜਿੱਤਾਂ।
ਆਪ ਜੀ ਦਾ?
ਸਤਪਾਲ ਸਿੰਘ ਜੀ।
ਹਾਂ, ਸਤਪਾਲ ਸਿੰਘ ਜੀ, ਤੁਹਾਡੇ ਘਰੋਂ ਕੀ ਨਾਮ ਹੈ ਉਹਨਾਂ ਦਾ?
ਸਤਨਾਮ ਕੌਰ ਜੀ।
ਹਾਂ, ਸਰਪੰਚ ਕਿਹੜੀ ਪੰਚਾਇਤ ਦੇ ਬਣੇ ਹੋ?
ਇਹ ਪੁਰਾਣੀ ਲਲੋਛੀ ਜੀ।
ਕਿਸ ਤਰ੍ਹਾਂ ਦਾ ਤੁਸੀਂ ਕਹੋਗੇ ਇਲਾਕੇ ਦੇ ਲੋਕਾਂ ਦਾ ਜਾਂ ਪਿੰਡਾਂ ਦਾ ਧੰਨਵਾਦ?
ਨਹੀਂ ਨਹੀਂ, ਮੈਂ ਇਹਨਾਂ ਦਾ ਦੋਨਾਂ ਦਾ ਦੋਹੇ ਹੱਥ ਜੋੜ ਕੇ ਧੰਨਵਾਦ ਕਰਦਾ, ਮੇਰੇ ਪਿੰਡ ਦੇ ਨਗਰ ਦਾ ਤੇ ਮੇਰੇ ਪਿੰਡ ਦਾ ਪੂਰਾ ਸਾਥ ਮੇਰੇ ਹੋਣ ਕਰਕੇ ਤਾਂ ਮੈਂ ਜਿੱਤਿਆ। ਤਾਂ ਮੈਂ ਇਹਨਾਂ ਨੂੰ ਪੂਰੀ ਆਸ ਜਤਾਉਣਾ ਵੀ ਮੈਂ ਪੂਰਾ ਇਹਨਾਂ ਨੂੰ ਕੰਮ ਕਰਕੇ ਦਿਖਾਊਂ ਪੰਜ ਸਾਲਾਂ ਦੇ ਵਿੱਚ। ਹਾਂ ਜੀ।
ਕੀ ਹੈ ਮਨ ਦੇ ਵਿੱਚ, ਕੀ ਕੀ ਕੰਮ ਹੋਣ ਵਾਲੇ ਆ ਤੁਹਾਡੀ ਪੰਚਾਇਤ ਦੇ?
ਨ- ਨਹੀਂ, ਕੰਮ ਸਾਰੀ ਹੋਣ ਵਾਲੇ ਨੇ ਜੀ ਹਜੇ।
ਕਿਹੜੇ ਕਿਹੜੇ, ਦੱਸੋ।
ਜਿਵੇਂ ਦਰਵਾਜ਼ਾ ਪਿਆ ਜੀ ਤੇ ਸੀਵਰੇਜ ਪੈਣ ਵਾਲੀ ਪਈ ਹੈ, ਕੋਈ ਕੈਮਰੇ ਨਹੀਂ ਲੱਗੇ ਹੋਏ, ਕੋਈ ਸੁੱਖ ਸਹੂਲਤ ਕੋਈ ਵੀ ਨਹੀਂ ਹੈਗੀ। ਹਾਂ ਜੀ।
ਠੀਕ।
ਹਾਂਜੀ ਹਾਂਜੀ।
ਜੀ ਸਰ, ਨਵੀਂ ਪੰਚਾਇਤ ਚੁਣੀ ਗਈ ਹੈ, ਤੁਸੀਂ ਆਏ ਹੋ, ਕਿਸ ਤਰ੍ਹਾਂ ਦਾ ਆਸ਼ੀਰਵਾਦ ਤੁਹਾਡੇ ਵੱਲੋਂ?
ਆਸ਼ੀਰਵਾਦ ਗੁਰੂ ਮਹਾਰਾਜ ਦਾ ਹੈ, ਬੜੀ ਕਿਰਪਾ ਹੋਈ ਹੈ। ਆ ਬੀਬੀ ਨਰਪਿੰਦਰ ਕੌਰ, ਸਾਡੇ ਕੁਲਵੀਰ ਸਿੰਘ ਨੇ ਪਹਿਲਾਂ ਉਹਨਾਂ ਦੇ ਮਿਸਸ ਨੇ, ਸਤਨਾਮ ਅ, ਸਤਨਾਮ ਕੌਰ ਨੇ, ਸਤਪਾਲ ਦੇ ਮਿਸਸ ਨੇ, ਦੋ ਬੜੀਆਂ ਅੱਛੀਆਂ ਪਿੰਡ ਵਾਲਿਆਂ ਨੇ ਪੰਚਾਇਤਾਂ ਚੁਣੀਆਂ। ਅੱਜ ਇਹਨਾਂ ਨੇ ਗੁਰੂ ਮਹਾਰਾਜ ਬਖਸ਼ੇ ਕਿ ਪਿੰਡ ਦੇ ਵਾਸਤੇ ਜਿਸ ਸੋਚ ਦੇ ਨਾਲ ਪਿੰਡ ਵਾਲਿਆਂ ਨੇ ਵੋਟਾਂ ਪਾਈਆਂ, ਤਕੜੇ ਹੋ ਕੇ ਕੰਮ ਕਰਨ, ਪਿੰਡ ਦੀ ਤਰੱਕੀ ਹੋਵੇ, ਪਿੰਡ ਦਾ ਵਿਕਾਸ ਹੋਵੇ। ਆਪਾਂ ਸਾਰੇ ਹੀ ਜਾਣਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇਲਾਕੇ ਦੇ ਵਿੱਚ ਪੰਚਾਇਤਾਂ ਚੁਣੀਆਂ ਗਈਆਂ, ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਇਹਨਾਂ ਪਿੰਡ ਨੇ ਬਹੁਤ ਦਲੇਰੀ ਤੇ ਹਿੰਮਤ ਦਿਖਾਈ ਹੈ। ਧੱਕਾ ਵੀ ਹੋਇਆ, ਉਸ ਦੇ ਬਾਵਜੂਦ ਵੀ ਬੜੀਆਂ ਅੱਛੀਆਂ ਪੰਚਾਇਤਾਂ, ਬਹੁਤ ਪੜ੍ਹੀਆਂ ਲਿਖੀਆਂ ਬੀਬੀਆਂ ਨੇ ਦੋਨੋਂ। ਤਾਂ ਅਸੀਂ ਆਸ ਕਰਦੇ ਹਾਂ ਜਿਸ ਤਰ੍ਹਾਂ ਪਿੰਡ ਵਾਲਿਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਦੇ ਨਾਲ ਖੜੇ ਹੋ ਕੇ ਵਿਕਾਸ ਵਧੀਆ ਕੰਮ ਕਰਨਗੇ ਪਿੰਡ ਵਾਲਿਆਂ ਵਾਸਤੇ। ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਇਹਨਾਂ ਨੇ ਲਿੱਤਾ, ਪਰਮਾਤਮਾ ਇਹਨਾਂ ਤੇ ਕਿਰਪਾ ਕਰੇ, ਤਕੜੇ ਹੋ ਕੇ ਕੰਮ ਕਰਨ।
ਠੀਕ ਹੈ।
ਹੈ ਜੀ, ਬਹੁਤ ਬਹੁਤ।